ਅੱਜ ਪੰਜਾਬ ਦੇ ਲੋਕਤੰਤਰ ਲਈ ਬਹੁਤ ਵੱਡਾ ਦਿਨ ਹੈ ਅੱਜ 13 ਦੀਆਂ 13 ਲੋਕ ਸਭਾ ਸੀਟਾਂ ਤੇ VOTING ਹੋ ਰਹੀ ਹੈ ਪਰ ਪੰਜਾਬ ਦੀ ਜਿਹੜੀ VOTING ਦੀ ਹਿਸਟਰੀ ਰਹੀ ਹੈ ਉਹ ਇਹੀ ਕਹਿੰਦੀ ਹੈ ਕਿ ਪੰਜਾਬ ਦੇ ਲੋਕ ਭਾਰੀ ਗਿਣਤੀ ਚਾ ਕੇ ਆਪਣੇ ਵੋਟ ਦੇ ਅਧਿਕਾਰ ਦਾ ਇਸਤੇਮਾਲ ਕਰਦੇ ਨੇ ਮਤਲਬ 70% ਤੋਂ ਵੀ ਉੱਪਰ 75 ਤੋਂ ਵੀ ਉੱਪਰ 80 ਤੋਂ ਵੀ ਉੱਪਰ ਅ ਅਸੈਂਟੇਜ ਜਿਹੜੀ ਦੇਖੀ ਗਈ ਹੈ ਸੋ ਪੰਜਾਬ ਦੇ ਲੋਕ ਅਵੇਅਰ ਲੋਕ ਨੇ ਚੇਤਨ ਲੋਕ ਨੇ ਇਹ ਜਿਹੜਾ ਵੋਟਰ ਕਾਰਡ ਹੈ ਇਹ ਸਾਨੂੰ ਸ਼ਹੀਦਾਂ ਨੇ ਆਪਣਾ ਖੂਨ ਦੀਆਂ ਕੁਰਬਾਨੀਆਂ ਦੇ ਕੇ ਲੈ ਕੇ ਦਿੱਤਾ ਸੋ ਇਹਨੂੰ ਇਸਤੇਮਾਲ ਜ਼ਰੂਰ ਕਰਨਾ ਚਾਹੀਦਾ ਮੈਂ ਤੁਹਾਡੇ ਜ਼ਰੀਏ ਸਾਰੇ ਪੰਜਾਬੀਆਂ ਨੂੰ ਬੇਨਤੀ ਕਰੂੰਗਾ ਕਿ ਕੋਈ ਗੱਲ ਨਹੀਂ ਇੱਕ ਦਿਨ ਗਰਮੀ ਚੱਲ ਲਾਂਗੇ ਪਰ ਇਹ ਗਰਮੀ ਜਿਹੜੀ ਇੱਕ ਦਿਨ ਦੀ ਇਹ ਤੁਹਾਡੇ ਬੱਚਿਆਂ ਦਾ ਭੁੱਖ ਜਿਹੜਾ ਕੁਨ ਬਦਲ ਸਕਦੀ ਹੈ ਕਿਉਂਕਿ ਫਿਰ ਬਾਅਦ ਚ 5 ਸਾਲ ਗਾਣਾ ਕੱਟਣ ਦਾ ਕੋਈ ਫਾਇਦਾ ਨਹੀਂ ਕਿ ਆ ਸਰਕਾਰ ਆ ਗਈ ਹੋਈ ਸਰਕਾਰ ਆ ਗਈ ਉਹ ਸਰਕਾਰ ਨੂੰ ਚੋਣ ਦੇ ਵਿੱਚ ਹਿੱਸੇਦਾਰ ਜ਼ਰੂਰ ਬਣੋ ਆਪਣਾ ਮਤ ਦਾ ਅਧਿਕਾਰ ਮਤਦਾਨ ਕਹਿੰਦੇ ਆ ਮਤ ਹੋ ਗਿਆ ਅਕਲ ਆਪਣੀ ਅਕਲ ਦਾ ਦਾਨ ਹੈ ਕਿ ਮੈਂ ਆਪਣਾ ਆਪਣੀ ਮਤ ਜਿਹੜੀ ਆ ਉਹ ਇਸ ਉਮੀਦਵਾਰ ਨੂੰ ਦਾਨ ਕਰਨ ਲੱਗਿਆ ਤਾਂ ਕਿ ਇਹ ਕੰਮ ਕਰੇ ਸਾਡੇ ਲਈ ਕੰਮ ਕਰੇ ਸੋ ਚੰਗੇ ਬੰਦਿਆਂ ਨੂੰ ਚੁਣੋ ਇਹੀ ਕਹੂੰਗਾ ਮੈਂ ਜਿਹੜੇ ਤੁਹਾਡੇ ਦੁੱਖਾਂ ਸੁੱਖਾਂ ਚ ਸਹਾਇ ਹੁੰਦੇ ਹੋਣ ਤੁਹਾਡੇ ਵਿੱਚ ਰਹਿੰਦੇ ਹੋਣ ਜਿਨ੍ਹਾਂ ਨੇ ਆਪਣੇ ਪਿੰਡੇ ਤੇ ਗਰੀਬੀਆਂ ਹੰਡਾਈਆਂ ਹੋਣ ਆਮ ਘਰਾਂ ਦੇ ਵਿੱਚ ਰਹਿ ਕੇ ਜਿਨ੍ਹਾਂ ਨੇ ਸਾਰੀਆਂ ਦੁਸ਼ਵਾਰੀਆਂ ਝੱਲੀਆਂ ਹੋਣ ਜਦੋਂ ਉਹ ਹਜੇ ਬੰਦੇ ਵਿਧਾਨ ਸਭਾ ਦੀਆਂ ਜਾਂ ਪਾਰਲੀਮੈਂਟ ਦੀਆਂ ਪੌੜੀਆਂ ਚੜਦੇ ਆ ਫਿਰ ਕਾਨੂੰਨ ਵੀ ਅੰਦਰੋਂ ਹਜੇ ਬਣ ਕੇ ਆਉਂਦੇ ਸੋ ਮੈਂ ਅੱਜ ਆਪਣੀ ਪਤਨੀ ਡਾਕਟਰ ਗੁਰਪ੍ਰੀਤ ਕੌਰ ਨਾਲ ਵੋਟ ਦੇ ਅਧਿਕਾਰ ਦਾ ਇਸਤੇਮਾਲ ਕੀਤਾ ਪਹਿਲਾਂ ਮੇਰੀ ਵੋਟ ਮੁਹੱਲੀ ਹੁੰਦੀ ਸੀ ਪਰ ਅਸੀਂ ਸਕੂਲ ਬਣਾਈ ਹੈ ਸੋ ਪਹਿਲੀ ਵਾਰ ਮੈਂ ਤੇ ਪੋਰਟ ਬੋਨ ਆਇਆ ਤੇ ਬਾਕੀ ਮੈਨੂੰ ਉਮੀਦ ਹੈ ਕਿ ਭਾਵੇਂ ਸ਼ਹਿਰੀ ਇਲਾਕੇ ਨੇ ਭਾਵੇਂ ਪਿੰਡੂ ਨੇ ਭਾਵੇਂ ਕਸਬੇ ਵਾਲੇ ਨੇ ਪੰਜਾਬ ਦੇ ਵਿੱਚ ਬਹੁਤ ਭਾਰੀ VOTING ਹੋਊਗੀ ਤੇ ਉਸ ਭਾਰੀ VOTING ਦਾ ਪੂਰੇ ਦੇਸ਼ ਨੂੰ ਇੱਕ ਮੈਸੇਜ ਵੀ ਜਾਊਗਾ ਕਿ ਪੰਜਾਬੀ ਇਹੋ ਜਿਹੇ ਜਿਹੜੇ ਕੌਮ ਹੈ ਪੰਜਾਬ ਦੇ ਇਹੋ ਜਿਹੇ ਲੋਕ ਨੇ ਜਿਹੜੇ ਆਪਣੇ ਅਧਿਕਾਰਾਂ ਦਾ ਇਸਤੇਮਾਲ ਕਰਨਾ ਜਾਣਦੇ ਨੇ ਜੇ ਹਰ ਇਨਕਲਾਬ ਨੂੰ ਲੀਡ ਕਰਨਾ ਜਾਣਦੇ ਨੇ अपने अधिकारा का इस्तेमाल करना बिल्कुल तो बिल्कुल कोई बात नहीं पंजाबियों के लिए गर्मी कोई ख़ास ऐसी नहीं दिक्कत मैंने रखती क्योंकि हम लोग खेतों में काम करते करके आए हैं हम लोग 48 50 डिग्री में तो आम तौर पर ही घूमते रहते हैं तो मेरे ख्याल में 70 परसेंट से ज़्यादा 75 परसेंट से भी ज़्यादा वोटिंग की उम्मीद है तो एक घंटे में 10 परसेंट हो गई है इस इस बूथ पे तो एक घंटे में दस परसेंट हो गई है तो इसका मतलब अगर थोड़ा एक बजे दो बजे थोड़ा स्लो भी हो गया तो चार पाँच बजे फिर आपको होगा तो अस, सत्तर से अस्सी की तरफ जा रहा है जी आप खुद लाइन में लगकर वोट डालने के लिए गए वोट की वोट की कीमत तो जो मेरे सामने लाइन में खड़ा है उसकी भी वही है ना वोट वोटर कार्ड तो उसके पास भी वही है मेरे पास भी वही है तो लाइन में लगने में कोई हर्ज नहीं है बीवीपैट का बीवीपैट का कोई इशू था बीवीपैट का कोई इशू उन्होंने चेंज कर दिया सर तेरह दियाँ तेरह हॉट ने क्योंकि देश देश की सरकार बनानी है कल संगरूर ने नहीं तेरह दरह हॉट ने और तेरह दरह साढ़े लिए तो वैसे ही हॉट डे है ठीक है ना तो फिर कोई भी सीट कोई ऐसे मायने नहीं रखती भी आहता कोई गल नहीं तो आ गई जो मेहनत करो मैं एक सौ बई रैलिया कीतियाँ ਇਸ ਲਈ 25 ਦਿਨ ਚ ਮੈਂ ਕੋਈ ਇਹ ਹਲਕਾ ਨਹੀਂ ਐ ਇਦਾਂ ਲਿਆ ਕਿ ਨਹੀਂ ਨਹੀਂ ਉੱਥੇ ਤਾਂ ਚਲੋ ਜਿੱਤੇ ਹੀ ਪਏ ਆ ਜਾਂ ਫਲਾਣਾ ਨੋ ਲੂ ਜਿੰਨਾ ਚਿਰ ਰੀਬਨ ਚ ਨਹੀਂ ਵਾਜਦੇ ਉਹਨਾਂ ਚਿਰ ਪਿੱਛੇ ਮੁੜ ਕੇ ਨਹੀਂ ਕਹਿੰਦੇ ਦੇਖਣਾ ਚਾਹੀਦਾ ਆਪਣੇ ਵੱਲੋਂ ਐਫਰਟ ਕੀਤੀ ਐ ਪੋਜ਼ਿਟਿਵ ਕਮੈਂਟ ਕਰਾਂ ਮੈਂ ਪੋਜ਼ਿਟਿਵ ਕੈਂਪੇਨ ਕਰਾਂ ਮੈਂ ਆਪਣੇ ਕੰਮਾਂ ਦੀ ਮੈਂ ਆਪਣੇ ਬਿਜਲੀ ਦੇ ਆਪਣੇ ਪਾਣੀ ਦੇ ਆਪਣੇ ਨੌਕਰੀਆਂ ਦੇ ਚ ਜਿੰਨੇ ਵੀ ਕੰਮ ਕੀਤੇ ਮੈਂ ਉਹਨਾਂ ਦੇ ਨਾਂ ਤੇ ਵੋਟ ਮੰਗਿਆ ਇੱਕ ਵੀ ਤੁਸੀਂ ਦੇਖ ਲਓ ਕਿ ਮੇਰੀ ਕੋਈ ਸ਼ਿਕਾਇਤ ਇਲੈਕਸ਼ਨ ਕਮਿਸ਼ਨ ਕੋਲੇ ਕਿੰਵੇ ਤਾਂ ਕੋਈ ਲੂਸ ਟਾਕ ਹੋ ਗਈ ਜਾਂ ਮੈਂ ਕੁਝ ਕੋਈ ਗਲਤ ਕਰਤਾ ਮੈਂ ਬਿਲਕੁਲ ਚੋਣ ਜਾਬਤੇ ਦੇ ਵਿੱਚ ਰਹਿ ਕੇ ਕੰਮ ਕੀਤਾ ਜੇ ਕਿਤੇ ਇੱਕ ਦਿਨ 9:50 ਮਿੰਟ ਹੋ ਗਏ ਸੀ ਅਸੀਂ 9:52 ਤੇ ਬੰਦ ਕਰਤਾ ਸਪੀਕਰ ਕਿਉਂਕਿ 10:00 ਵਜੇ ਤੋਂ ਪਹਿਲਾਂ ਪਹਿਲਾਂ ਖਤਮ ਕਰਨਾ ਹੁੰਦਾ ਸੋ ਕਦੇ ਵੀ ਅਸੀਂ कोई इस तरह का जो चोन जाप्ता तोड़न की कोशिश नहीं की अज भी मैं यही बेनती करूँगा जिन्हें भी इतने आवे तो, तो ही बेनती करूँगा कोई सवाल ना पूछ लो कि वोट पा के आए जी फिर वे फिर शाम तो बाद पोल करोगे परसों चौथे तो बाद तो पता लग जूगा कि कै कि पाई है सो बस मैं यही बेनती करूँगा कि वोटिंग जरूर करो ਔਰ ਪਰਸੈਂਟੇਜ ਜਿਹੜੀ ਪੰਜਾਬ ਦੀ ਉਹ ਦੇਸ਼ ਦੇ ਸਭ ਤੋਂ ਉੱਪਰ ਹੋਣੀ ਚਾਹੀਦੀ ਹੈ। ਲੇਡੀਆਂ ਜ਼ਿਆਦਾ ਵੋਟ ਕਾਉਂ ਨਹੀਂ ਆਉਂਦੀ ਗਰਮੀ ਕਰਕੇ ਤੁਸੀਂ ਅਪੀਲ ਕਿਸ ਤਰ੍ਹਾਂ ਕਰੋਗੇ? ਵੇਖੋ ਮੇਰਾ ਲੇਡੀਆਂ ਨੂੰ ਇਹੀ ਅਪੀਲ ਹੈ ਕਿ ਸਭ ਤੋਂ ਜ਼ਿਆਦਾ ਵੋਟ ਆਪਾਂ ਪਾ ਕੇ ਦਿਖਾਈਏ। ਪਹਿਲਾਂ ਯੂਜੂਲੀ ਸਾਨੂੰ ਨੂੰ ਆਉਂਦਾ ਕਿ ਲੇਡੀਆਂ ਦੀ ਪੋਲਿੰਗ ਘੱਟ ਹੋਈ ਹੈ। ਸੋ ਇਸ ਵਾਰ ਲੇਡੀਆਂ ਗਰਮੀ ਗਰਮੀ ਨਾ ਮੰਨਣ ਤੇ ਵੱਧ ਤੋਂ ਵੱਧ ਪੋਲਿੰਗ ਆ ਕੇ ਕਰਨ। ਤੇ ਆਪਾਂ ਵੀ ਇਤਿਹਾਸ ਬਦਲੀਏ ਸਰ ਜੀ ਆਪਾਂ ਪੂਰਾ ਯੋਗਦਾਨ ਪਾਈਏ ਇੱਕ ਨਵੀਂ ਸਰਕਾਰ ਨੂੰ ਇੱਕ ਚੰਗੀ ਸਰਕਾਰ ਨੂੰ ਜਿਹੜਾ ਚੁਣੀਏ ਜਿਹੜਾ ਆਪਣੇ ਲਈ ਕੰਮ ਕਰ ਸਕੇ ਨਾਲੇ ਵੀ ਹੈ ਨਾ ਲੇਡੀਜ਼ ਲਈ ਵੋਟ ਪਾਉਣਾ ਜ਼ਰੂਰੀ ਹੈ ਇਸ ਕਰਕੇ ਵੀ ਜ਼ਿਆਦਾ ਕਿਉਂਕਿ ਸਭ ਤੋਂ ਵੱਧ ਮਹਿੰਗਾਈ ਤੋਂ ਪ੍ਰਭਾਵਿਤ ਲੇਡੀਜ਼ ਹੁੰਦੀਆਂ ਉਹਨਾਂ ਨੂੰ ਸਭ ਕੁਝ ਪਤਾ ਹੁੰਦਾ ਚੁੱਲ੍ਹੇ ਦੀਆਂ ਜਿਹੜੀਆਂ ਜਿਹੜੀਆਂ ਚੀਜ਼ਾਂ ਨੇ ਉਹ ਉਹਨਾਂ ਦਾ ਰੀਡ ਕੀ ਹੈ ਚੁੱਲਾ ਚੱਲ ਕਿਵੇਂ ਰਿਹਾ ਹੈ ਏਜੰਟਸ ਨੇ ਤਾਂ ਆ ਕੇ ਕਹਿ ਦੇਣਾ ਨਾ ਕੀ ਬਣਿਆ ਅੱਜ ਤੋਨੇ ਬਣਾਇਆ ਕਿਵੇਂ ਇਹ ਤਾਂ ਫਿਰ ਉਹਨੂੰ ਪਤਾ ਨਾ ਸੋ ਲੇਡੀਜ਼ ਨੂੰ ਜ਼ਿਆਦਾ ਮੈਂ ਕਹਿੰਦਾ ਆਖੇ VOTING ਕਰਨੀ ਚਾਹੀਦੀ ਹੈ ਵਿਕਾਸ ਲਈ ਜਾਂ ਆਪਣੇ ਘਰ ਦੀ ਜਿਹੜੀ ਹੈ ਕਬੀਲਦਾਰੀ ਨੂੰ ਲਈ ਤੇ ਚਾੜਨ ਲਈ ਠੀਕ ਹੈ ਨਾ ਸੋ ਪੋਜ਼ਿਟਿਵ VOTING ਕਰਨੀ ਚਾਹੀਦੀ ਹੈ ਤੇ ਮੈਂ ਇਹੀ ਕਹਾਂਗਾ